ਅੱਜ ਉਹ ਆਪਣਾ ਸਪਸ਼ਟੀਕਰਨ ਲੈ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚੇ ਨੇ ਔਰ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਖੋਲ੍ਹ ਕੇ ਪੜ੍ਹ ਕੇ ਤੇ ਉਹਨੂੰ ਵਿਚਾਰਿਆ ਜਾਏਗਾ।
ਸਿੰਘ ਸਾਹਿਬ, ਕਦੋਂ ਤੱਕ ਹੋ ਜਾਏਗੀ ਮੀਟਿੰਗ ਅਗਲੀ ਜਾਂ ਕੋਈ ਸਮਾਂ ਜਾਂ ਤਰੀਕ?
ਬਸ ਥੋੜ੍ਹੇ ਦਿਨਾਂ ਤੱਕ ਮੀਟਿੰਗ ਹੋਏਗੀ।
ਬੈਠਕ ਕਦੋਂ ਤੱਕ ਹੋ ਸਕਦੀ ਹੈ ਜੀ? ਕਦੋਂ ਤੱਕ ਫੈਸਲਾ?
ਕਦੋਂ ਤੱਕ ਫੈਸਲਾ ਲਿਆ ਜਾ ਸਕਦਾ?
ਥੋੜ੍ਹੇ ਦਿਨਾਂ ਤੱਕ ਮੀਟਿੰਗ ਹੋਏਗੀ।
ਹਾਂਜੀ, ਥੋੜੇ ਦਿਨਾਂ ਤੱਕ। Thank you ਜੀ। ਤਾਂ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ।
ਕੀ ਕਹਿਣਾ?
ਅੱਜ ਵੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ, ਬੜਾ ਚਰਚਿਤ ਹੈ ਇਹ ਮਸਲਾ ਕਿ ਕੁਝ ਬਾਗੀ ਅਕਾਲੀ ਦਲ ਵੱਲੋਂ ਕੁਝ ਮੁੱਦਿਆਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਇਹ ਕਿ ਨਾ ਭਾਵੇਂ ਕਿ ਉਹ ਬਾਅਦ ਚ ਲੋਕਾਂ ਨੇ ਦੇਖਿਆ ਕਿ ਉਹ ਇੱਕ ਰਾਜਨੀਤਿਕ ਛੜਯੰਤਰ ਸੀ, ਪਰ ਮੈਂ ਇਸ ਨੂੰ ਛੱਡਦਾ, ਪਰ ਉਹਨਾਂ ਨੇ ਇਹ ਅਕਾਲ ਤਖਤ ਸਾਹਿਬ ਨੇ ਉਸ ਮਾਮਲੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਪਣਾ ਪੱਖ ਸਪਸ਼ਟ ਕਰਨ ਲਈ 15 ਦਿਨ ਦਾ ਟਾਈਮ ਦਿੱਤਾ ਸੀ। ਸੋ ਅੱਜ ਸੁਖਬੀਰ ਸਿੰਘ ਬਾਦਲ ਆਪਣੇ ਅਕਾਲੀ ਦਲ ਦੇ ਸਾਥੀਆਂ ਸਮੇਤ, ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਉਹ ਨਤਮਸਤਕ ਹੋਣ ਵਾਸਤੇ ਆਏ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਅਸੀਂ ਪੂਰਨ ਤੌਰ ਤੇ ਸਮਰਪਣ ਹੈ ਅਕਾਲ ਤਖਤ ਸਾਹਿਬ ਨੂੰ, ਜੋ ਸਾਨੂੰ ਕਿ ਨਾ ਸੇਵਾ ਲਾਉਣਗੇ, ਜੋ ਵੀ ਆਦੇਸ਼ ਹੋਏਗਾ ਉਹ ਪੂਰਨ ਤੌਰ ਤੇ ਪ੍ਰਵਾਨ ਹੋਏਗਾ। ਪਰ ਮੈਂ ਆਪਣੀ ਗੱਲ ਕਰਦੇ ਹਾਂ, ਇਹਦੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇੱਕ ਪੱਤਰ ਗਿਆ ਸੀ, ਉਹਨਾਂ ਤੋਂ ਵੀ ਕੁਝ ਜਿਹੜਾ ਮੁੱਦਿਆਂ ਤੇ ਜਾਣਕਾਰੀ ਮੰਗੀ ਗਈ ਸੀ। ਸੋ ਉਸ ਪੱਖ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣਾ ਪੱਖ ਜਿਹੜਾ ਵਾ ਬੰਦ ਲਿਫਾਫੇ ਵਿੱਚ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੌਂਪਿਆ। ਉਸ ਵਫਦ ਦੇ ਵਿੱਚ ਮੈਂ ਵੀ ਸ਼ਾਮਲ ਸੀ।
ਸੋ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ, ਸੋ ਸਭ ਨੂੰ ਸੀਗਾ ਕਿ ਅੱਜ ਹੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਕੋਈ ਹੋਰ ਆਦੇਸ਼ ਦੇਣਗੇ। ਸੋ ਇਸ ਤੋਂ ਬਾਅਦ ਕੀ ਪੰਜ ਸਿੰਘ
ਨਹੀਂ, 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 ਪ੍ਰਕਿਰਿਆ ਇਹ ਹੁੰਦੀ ਆ, ਦੇਖੋ 15 ਦਿਨਾਂ 'ਚ ਜਿਨ੍ਹਾਂ ਨੇ ਦੋਸ਼ ਲਾਇਆ ਉਸ ਦੋਸ਼ ਦਾ ਪੱਖ ਤਾਂ ਪੁੱਛਣਾ ਹੀ ਹੈ ਨਾ। ਇਹ ਤਾਂ ਇੱਕ ਉਸ ਤੋਂ ਬਾਅਦ ਜਥੇਦਾਰ ਸਾਹਿਬ ਬਾਕੀ ਸਿੰਘ ਸਾਹਿਬਾਨ ਦੇ ਨਾਲ ਰਲ ਕੇ ਕੀ ਫੈਸਲਾ ਕਰਦੇ ਆ, ਉਹ ਅਗਲੀ ਪ੍ਰਕਿਰਿਆ ਵਾ।
ਗਰੇਵਾਲ ਸਾਹਿਬ, ਇਹ ਕਦੋਂ ਤੱਕ ਜਿਹੜਾ ਕਿ ਜਿਹੜਾ
ਕਹਿ ਨਹੀਂ ਸਕਦੇ, ਇਹ ਤਾਂ ਜਥੇਦਾਰ ਸਾਹਿਬ ਦੇ ਅਧਿਕਾਰ ਖੇਤਰ ਦਾ ਮਸਲਾ, ਮੈਂ ਇਹਦੇ 'ਚ ਕੋਈ ਟਿੱਪਣੀ ਨਹੀਂ ਕਰ ਸਕਦਾ।
ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਵਾਲ ਸੀਗੇ, ਸ਼੍ਰੋਮਣੀ ਕਮੇਟੀ ਵੱਲੋਂ ਤੁਸੀਂ ਆਪਣੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ?
ਇਸ਼ਤਿਹਾਰਬਾਜ਼ੀ ਦਾ ਜਿਹੜਾ
ਦੇਖੋ ਜੀ, ਜੋ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਪੁੱਛਿਆ ਗਿਆ, ਜੋ ਸਾਨੂੰ ਇਸ ਟਿੱਪਣੀ ਤੇ ਟਿੱਪਣੀ ਕਰਨ ਲਈ ਕਿਹਾ ਗਿਆ, ਉਸ ਦਾ ਸਾਰਾ ਕੁਝ ਇੱਕ ਪੁਲੰਦਾ ਬਣਾ ਕੇ ਐਡਵੋਕੇਟ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਦਿੱਤਾ। ਜੋ ਸਾਨੂੰ ਹੁਕਮ ਆਇਆ ਸੀ, ਅਸੀਂ ਹੱਥ ਜੋੜ ਕੇ ਗਲ 'ਚ ਪਰਨਾ ਪਾ ਕੇ ਉਹਨਾਂ ਨੂੰ ਇਹ ਸਾਰਾ ਦੇਤਾ ਕਿ ਜੋ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਹੋਏਗਾ ਅਸੀਂ ਹਾਜ਼ਰ ਹੋਵਾਂਗੇ।